ਬਹੁਤ ਹਾਂ, ਬਹੁਤ ਵਧੀਆ ਕੰਮ ਕੀਤਾ ਬਾਈ ਖੜਨ ਲਈ, ਏਦਾਂ ਹੀ ਹੋਣਾ ਚਾਹੀਦਾ।
ਵਧੀਆ ਕੰਮ ਕੀਤਾ ਇਹਨਾਂ ਨੇ ਇੱਥੇ। ਪਾਣੀ ਵੀ ਗਰਮ।
ਹਾਂ,
ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ
ਫੇਵਰਟ ਜਾਫੀ ਆਪਣਾ ਘੋੜਾ ਸੰਦੀਪ ਰੁਪਿੰਦਰ।
ਲਾਲੀ ਬੈਲਜੀਅਮ, ਬਲਹਾਰ ਬੈਲਜੀਅਮ, ਜੀਤੂ ਮਨਸੂਰਵਾਲ, ਹਰਜੀਤ ਜੋਸ਼ੜੀ।
ਠੀਕ ਆ, ਬਾਈ ਦਾ ਫੇਵਰੇਟ ਜਾਫੀ ਆ Ghoda Doda. ਰੀਝ ਆ ਤੇਰੀ ਟਰੈਕਟਰ ਜਿੱਤਣਾ, ਜਿਹੜਾ ਮਰਜ਼ੀ ਹੋਵੇ ਕੋਈ ਵੀ ਹੈ।
ਟਰੈਕਟਰ
ਦਿੱਤਾ ਇਹ ਆ, ਬੱਲੇ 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 ਬੱਲੇ, ਇੱਥੇ ਰੱਖ, ਇੱਥੇ ਰੱਖ। ਆ ਬਾਬੇ ਨੇਕੀ ਦਾ ਪੋਤਾ ਸਟਾਰਟਾ ਆ। ਕਹਿੰਦੇ ਕਬੱਡੀ ਦਾ ਉੱਠਣਾ ਬਾਜ ਮੇਰੇ ਮਿੱਤਰੋ, ਸਾਹਮਣੇ ਕਹਿੰਦੇ ਬੈਕ ਸਾਈਡ ਵੀ ਬਾਜ।
ਕੀ ਖਾਦਾ ਮੈਂ ਢਿੱਡ ਮੇਰਾ ਉਦਾਂ ਹੀ ਕੱਢਿਆ।
ਦੋਵੇਂ ਝੋਟੇ ਭਿੜ ਪਏ, ਭਿੜ ਪਏ ਝੋਟੇ ਪਿੰਡ ਦੇ।
ਹਾਂਜੀ, ਅੱਜ ਆਪਾਂ ਚੱਲੇ ਆਂ ਕੈਰੋਂ ਦੇ ਕੱਪ ਤੇ, ਕਰਨ ਲੱਗੇ ਆਂ ਵਲੌਗ ਸਟਾਰਟ। ਬਾਈ ਹੁਣੀ ਆ ਗਏ।
ਹਾਂ ਹਾਂ, ਵਧੀਆ ਬਾਈ। ਬਾਈ ਹੋਣੀ ਆ ਗਏ ਆ ਤੇ ਆਪਾਂ ਚੱਲੇ ਬਣਾਉਂਦੇ ਆ, ਕੈਰੋਂ ਦੇ ਕੱਪ ਤੇ ਚੱਲੇ ਆ।
ਹਾਂ, ਚੱਲਦੇ ਆ ਉਵੇਂ। ਉਹ ਠੀਕ ਆ ਬਾਈ। ਯਾਰ ਅੱਜ ਪਾਵਾਂਗੇ ਧੱਕ।
ਹਾਂ,
ਆ ਪਿੱਛੇ ਵੀ ਕਰ ਕੈਮਰਾ ਬਾਈ। ਲੈ ਕੇ ਜਾ।
ਆਪਾਂ ਪਹੁੰਚ ਗਏ ਆ ਟੂਰਨਾਮੈਂਟ ਤੇ ਕੈਰੋਂ ਦੇ ਤੇ ਬਾਕੀ ਕਰਦੇ ਆ ਅੱਜ ਗੱਲਾਂ ਬਾਤਾਂ, ਦਿਖਾਉਂਦੇ ਆ ਤੁਹਾਨੂੰ ਕੈਰੋਂ ਦਾ ਕੱਪ।
ਵੀ ਵਿੱਚ ਲੱਗਦਾ ਗੱਡੀਆਂ।
ਪਹੁੰਚ ਗਏ। ਹਾਂ ਬਈ, ਦੋਵੇਂ ਪਹੁੰਚ ਗਏ ਆਪਾਂ ਟੂਰਨਾਮੈਂਟ ਤੇ ਨਾਲ ਤਾਂ ਰਸਤਾ ਹੀ ਘੱਟ ਆ,
ਹਾਂ ਬਾਈ,
ਚੱਲ ਚੱਲ ਚੱਲ, ਵਿੱਚ ਹੋ ਗਿਆ ਗੱਡੀਆਂ ਅੱਜ, ਵਿੱਚ ਲੱਗਦਾ
ਟਾਈਮ ਸਾਢੇ ਬਾਰਾਂ ਆਇਆ।
ਹਾਂ
ਗੱਡੀਆਂ ਬਾਈ ਸਾਰਿਆਂ ਦੀਆਂ।
ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਆ ਕੈਰੋਂ ਦੇ ਕੱਪ ਤੇ। ਵੇਖੋ, ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਥੋਂ ਦਾ ਕੀ ਮਾਹੌਲ ਆ। ਆਪਣੇ ਨਾਲ ਗੁਰਮੀਤ ਦੋਦਾ ਵੀ ਅੱਜ ਨਾਲ ਆ। ਦੇਖੋ, ਪਹੁੰਚ ਗਏ ਆ ਕੱਪ ਤੇ, ਖੋਸਾ ਵੀ ਪਹੁੰਚ ਗਿਆ।
ਆ ਗਏ ਉਸਤਾਦ, ਅੱਜ ਵੇਖਦੇ ਆ ਫਿਰ ਪੈਂਚ ਬਣਾ ਕੇ।
ਦੇਖੋ, ਕੈਰੋਂ ਦੇ ਕੱਪ ਤੇ ਆਪਾਂ ਪਹੁੰਚ ਚੁੱਕੇ ਆ। ਬਹੁਤ ਵਧੀਆ ਇੱਥੇ ਪ੍ਰਬੰਧ ਆ ਪਲੇਅਰਾਂ ਦੇ ਖੜਨ ਲਈ ਵੀ। ਦੇਖੋ ਕਿਵੇਂ ਬਣਾਇਆ, ਵਧੀਆ ਪੂਰਾ ਪ੍ਰਬੰਧ ਆ, ਬਹੁਤ ਵਧੀਆ ਕੱਪ ਆ। ਤੇ ਬਾਕੀ ਆਪਾਂ ਤੁਹਾਡੇ ਨਾਲ ਅੱਜ ਦਿਖਾਉਂਦੇ ਆ ਤੁਹਾਨੂੰ। ਦੇਖੋ, ਬਾਈ ਸੁੱਖੇ ਬਾਜਵੇ ਹੋਣੀ, ਬਾਈ ਰੁਪਿੰਦਰ ਹੋਣੀ, ਸੰਦੀਪ ਹੋਣੀ ਤੇ ਕੋਚ ਸਾਹਿਬ ਵੀ ਖੜੇ ਆ। ਪਲੇਅਰਾਂ ਦੇ ਖੜਨ ਲਈ ਬਹੁਤ ਵਧੀਆ ਜਗ੍ਹਾ, ਇਦਾਂ ਹੀ ਹੋਣਾ ਚਾਹੀਦਾ ਟੂਰਨਾਮੈਂਟਾਂ ਤੇ। ਬਾਕੀ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿੱਦਾਂ ਦੀ ਲੱਗੀ।
ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਇੱਥੇ, ਹਨਾ?
ਬਹੁਤ ਹਾਂ, ਬਹੁਤ ਵਧੀਆ ਕੰਮ ਕੀਤਾ ਬਾਈ ਖੜਨ ਲਈ, ਇਦਾਂ ਹੀ ਹੋਣਾ ਚਾਹੀਦਾ।
ਬਹੁਤ ਵਧੀਆ ਕੰਮ। ਪਾਣੀ ਵੀ ਗਰਮ, ਪਾਣੀ ਵੀ ਗਰਮ ਪਲੇਅਰਾਂ ਲਈ।
ਹਾਂ ਹਾਂ, ਪਾਣੀ ਵੀ ਗਰਮ ਆ ਪਲੇਅਰਾਂ ਲਈ। ਉਹ ਦੇਖੋ, ਦਿਖਾਉਂਦੇ ਆ ਆਪਾਂ ਤੁਹਾਨੂੰ। ਇਦਾਂ ਹੋਣਾ ਚਾਹੀਦਾ ਹਰੇਕ ਟੂਰਨਾਮੈਂਟ ਤੇ। ਬਹੁਤ ਵਧੀਆ ਪ੍ਰਬੰਧ ਆ ਕੈਰੋਂ ਦੇ ਕਬੱਡੀ ਕੱਪ ਤੇ। ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਆ ਇੱਥੋਂ ਦਾ। ਆਹ ਦੇਖੋ, ਬਿੱਲੀ ਲੱਲੀਆਂ ਦਾ ਹੋਇਆ ਸਨਮਾਨ ਜਿਹੜਾ ਕੱਲ ਬਰਨਾਲੇ ਦੇ ਕੱਪ ਤੇ ਆ ਗਿਆ। ਬਿੱਲੀ ਲੱਲੀਆਂ ਹੋਣੀ, ਦੀਸ਼ਾ ਆਲੂ ਵਾਲਾ ਵੀ ਦੇਖੋ ਪਹੁੰਚ ਗਈ ਹੈ ਇਹਨਾਂ ਦੀ ਸਕਾਰਪੀਓ ਨਵੀਂ। ਵਧਾਈਆਂ ਬਹੁਤ ਬਹੁਤ ਬਾਈ ਨੂੰ।
ਗੱਡੀ ਦੇ ਰੱਖ ਕੇ ਗੱਲੀਆਂ ਚੱਪਲਾਂ ਭੈਣ ਗੜ੍ਹ ਦੀ ਗੱਡੀ ਦੀ ਗੱਲੀਆਂ ਚੱਪਲਾਂ ਰੱਖ ਕੇ ਰੱਖੀਆਂ।
ਮੁਬਾਰਕਾਂ ਬਾਈ ਬਹੁਤ ਬਹੁਤ।
ਜਿਆਦੇ ਵਾਲੀਆਂ ਭਰਾ।
ਕੀ ਹਾਲ ਆ ਬਾਈ? ਕੀ ਹਾਲ ਆ ਬਾਈ?
ਠੀਕ ਆ।
ਆ ਪਾ ਦੀ ਇਹਦੀ ਕਿੱਟ ਬਾਹਰ।
ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ। ਅਰਦਾਸ ਬੇਨਤੀ ਵਿੱਚ ਇੱਕ ਤਗੜੇ ਮੁਕਾਬਲੇ ਦੀ ਸ਼ੁਰੂਆਤ ਹੋਈ ਹੈ। ਬਹੁਤ ਧੰਨਵਾਦ ਕਰਦੇ ਹਾਂ ਸਿੰਘ ਸਾਹਿਬ ਜਥੇਦਾਰ ਬਾਬਾ ਸਰਜੀਤ ਸਿੰਘ ਜੀ, ਜੋ ਗੁਰੂ ਘਰ ਬਾਬਾ ਵਸਤਾ ਸਿੰਘ ਜੀ।
ਕੋਚ ਵੀ ਆ ਗਿਆ ਦੇਖੋ, ਨਿਊਜ਼ੀਲੈਂਡ ਤੋਂ ਆਇਆ ਕਿ ਇੰਗਲੈਂਡ ਤੋਂ ਕੋਚ? ਇੰਗਲੈਂਡ। ਇੰਗਲੈਂਡ ਤੋਂ ਆਇਆ ਕੋਚ ਵੀ ਅੱਜ। ਸਤਿ ਸ਼੍ਰੀ ਅਕਾਲ ਕੋਚ ਜੀ। ਕੋਚ ਪਹੁੰਚ ਚੁੱਕਿਆ। ਕੋਚ ਸਿੱਧਾ ਹੀ ਆਇਆ ਏਅਰਪੋਰਟ ਤੋਂ, ਅੱਜ ਹੀ ਆਇਆ ਇੰਗਲੈਂਡ ਤੋਂ।
ਮੇਰੀ ਗੱਲ ਸੁਣ, ਕਿਵੇਂ ਘਰੇ ਦੀ ਮੱਛੀ ਨੂੰ ਹਾਂ ਮੇਰੇ ਮੂਹਰੇ ਜਮਾਂ ਨਹੀਂ ਬੋਲਣਾ, ਜਮਾਂ ਨਹੀਂ ਬੋਲਣਾ ਤੁਹਾਡਾ। ਜੇ ਤੂੰ ਮੇਰੀ ਗੱਲ, ਜੇ ਤੂੰ ਜੇ ਤੂੰ ਓ ਯਾਰ ਹਰਾਉ ਉਹ ਛੱਡ ਜੇ ਕਿਨੇ ਭੰਨਿਆ
ਮਰੀ ਜਾਂਦਾ ਕੋਈ ਮੈਨੂੰ ਨਹੀਂ ਪਤਾ ਯਾਰ।
ਪਤਾ ਹੀ ਹੈ।
ਭੈਣ ਦੀ ਕੱਲ ਕਬੱਡੀ ਖੇਡਣ ਲੱਗੇ।
ਓਏ ਉਹਨੇ ਮੈਨੂੰ ਦੱਸਿਆ ਤਾਂ ਕਹਿੰਦਾ
ਬੱਚਾ ਕਿੱਡ।
ਓਏ ਇਹਦਾ ਹੈਗੇ ਇੱਧਰ। ਓਏ ਯਾਰ ਤੂੰ ਬਾਈ ਕੱਲ ਖੜ ਜਾ। ਮੇਰੀ ਗੱਲ ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ। ਜੋ ਤੇਰੇ ਜੋ ਸਾਡੇ ਓ ਰੁਪਿੰਦਰ, ਉਹ ਤਾਂ ਮੈਂ ਤੈਨੂੰ ਕੀ ਭੇਜਿਆ ਸੀ ਇੰਸਟਾ ਤੇ ਸਟੋਰੀ।
ਕਿਵੇਂ ਆ ਬ్రో, ਕੀ ਹਾਲ ਆ?
ਠੀਕ ਆ ਬਈ।
ਹੋਰ ਸੈੱਟ ਆ? ਹੁਣ ਤਾਂ ਬਈ ਰੈਗੂਲਰ ਹੀ ਖੇਡੇਗਾ ਕੱਪ ਨਾ?
ਹਾਂ, ਰੈਗੂਲਰ।
ਠੀਕ ਆ।
ਇਹ ਮੋਗੇ ਵਾਲੇ ਵੀ ਕਮਾਲ ਕਰੀ ਜਾ ਰਹੇ ਆ, ਮਾਲਵੇ ਵਾਲੇ ਵੀ ਕਮਾਲ ਕਰੀ ਜਾ ਰਹੇ ਜੱਫੇ ਦੇ ਜੱਫਾ ਠਾ ਜੱਫਾ ਲੱਗਦਾ। ਇੱਧਰ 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 ਕਹਿੰਦੇ ਮਾੜੀ ਵਾਲਾ, ਮਾੜੀ ਵਾਲਾ, ਮਾੜੀ ਵਾਲਾ, ਮਾੜੀ ਵਾਲਾ, ਮਾੜੀ ਵਾਲਾ ਲੱਖਾ ਮੇਰੇ ਮਿੱਤਰੋ। ਇਹ ਮਾੜੀ ਵਾਲਾ ਇਹ ਭੱਟੀ ਦੇ ਪਿੰਡਾਂ ਦਾ, ਭੱਟੀ ਦੇ ਗੀਤਾਂ ਕਰਕੇ ਬਲਕਾਰ ਨਖੀਲਾ ਮਸ਼ਹੂਰ ਹੋਇਆ।
ਆਇਆ ਜੇ ਇਕੱਠੇ ਆਇਓ, ਮੈਚ ਆ ਜਾਣ।
ਖਾ ਕੇ ਸੁੱਖੇ ਵਾਲੇ ਬੇਲੀ ਦੇ ਮਤੌੜ ਬੱਲੀਏ, ਹਿੱਲੀ ਫਿਰੇ ਪਿੰਡ ਦੀ ਲਗੌੜ ਬੱਲੀਏ, ਕਿਉਂਕਿ ਚੂੜੀਆਂ ਚੜਾਉਂਦੀ ਉੱਠੀ ਲੜਾਈ ਫਿਰੇ
ਓਕੇ, ਆ ਜਾ ਯਾਰ, ਮੈਂ ਨਾ ਆ
ਹਾਂ, ਕਿਵੇਂ ਆ ਬਾਈ
ਤਕੜਾ
ਵੀ ਗਿਆਨੀ।
ਸੋਨੀ, ਕਾਇਮ ਆ?
ਵਧੀਆ।
ਤੇ
ਸੈਟ ਆ ਹੈ।
ਅੱਜ ਦੇ ਮੇਲੇ
ਕਿਹੜੀ ਰੀਝ ਆ ਫਿਰ ਤੇਰੀ ਹੁਣ?
ਟਰੈਕਟਰ
ਟਰੈਕਟਰ
ਤੇ ਵੱਡਾ ਭਰਾ
ਫੋੜ ਕੇ ਹੋਰ ਵ- ਟਰੈਕਟਰ ਜਿਹੜਾ ਵਾ।
ਟਰੈਕਟਰ ਬਾ ਗੁਰਦੁਆਰੇ ਚੜਾਉਣਾ ਆਪਾਂ।
ਠੀਕ ਆ, ਠੀਕ ਆ, ਸਹੀ ਆ, ਸਹੀ ਆ।
ਕਿਉਂਕਿ ਦੇ ਵਿੱਚ ਆਈ ਤੇ ਕਾਰੋਂ ਦੇ ਭਰਾਵਾਂ ਦੇ ਕਹਿੰਦੇ ਓਪਨ ਦਾ ਆਹ ਧਰਤੀ ਤੇ ਕਰਾਈ।
ਪਲੇਅਰ ਰੈਡੀ ਆ ਆਪਣੇ। ਮੈਚ ਹੈਗਾ ਬੇ ਆਫ ਪਲਾਂਟੀ ਦੀ ਟੀਮ ਨਾਲ, ਕੁਆਟਰ ਫਾਈਨਲ ਬੇ ਆਫ ਪਲਾਂਟੀ the team ਨਾਲ ਮੈਚ ਆ। ਸ਼ਾਹਕੋਟ ਦੇ ਪਲੇਅਰ ਹੈਗੇ ਆ ਰੈਡੀ।
ਰਾਏ ਵਾਲੇ ਨੇ ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਾਈ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਗੱਭਰੂ ਕਹਿੰਦੇ ਗੁਰਪ੍ਰੀਤ ਪਰੇ ਸਾਹਿਬ ਵਾਲਾ ਖੇਡ ਮੈਦਾਨ 'ਚ ਰੇਡ ਤੁਹਾਨੂੰ ਵਾਧਾ ਹੋਇਆ ਹੈ। ਮੁੰਡੇ ਨੇ ਸੋਹਣਾ ਸਾਂਭਿਆ ਸਰੀਰ ਹੈ, ਦੇਖਾਂ ਜੇ ਸਰੀਰ ਵੱਲ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਨੇ ਚੁੰਗੀ ਹੋ ਪੂਰੀ, ਦੌੜ ਲਾਈ ਹੋ ਨਹਿਰ ਦੇ ਕਿਨਾਰੇ ਤੇ ਨਾਲੇ ਡੰਡ ਕੱਢੇ ਹੋਣਗੇ। ਕਿ ਖੇਡ ਖੇਡ ਕੇ ਕਬੱਡੀ ਦੇ ਪਿੰਡ ਪਿੰਡ ਯਾਰੋ ਝੰਡੇ ਗੱਡੇ ਹੋਣਗੇ। ਜਿਹੜੇ ਗੁਰਦਾਸਪੁਰ ਦਾ ਮਾਣ ਇਧਰਲੀ ਸਾਈਡ ਤੋਂ ਹੁਣ ਦੇਖਾਂਗੇ, ਧੱਸ ਪਿੰਡ ਵਾਲਾ ਯੋਧਾ ਕਬੱਡੀ ਪਾ ਰਿਹਾ, ਅਮਨਾ ਲੋਹਾਰੇ ਵਾਲਾ, ਇੰਦਰ ਤਲਵੰਡੀ ਵਾਲਾ ਇੱਕ ਕੰਨੀ ਦੇ ਉੱਪਰ ਹੈ। ਢੋਲੀਏ ਦੇ ਹਰਮਨ ਨੂੰ ਅੱਜ ਦੀ ਤਰੀਕ ਦੇ ਵਿੱਚ ਬੱਚਾ ਬੱਚਾ ਪਿਆਰ ਕਰਦਾ ਹੈ। ਲਓ ਸਾਹਮਣੇ ਲੋਹਾਰੇ ਵਾਲੇ ਕਹਿੰਦੇ ਅਮਨੇ ਦੇ ਨਾਲ ਟੱਕਰ ਹੋਈ ਹੈ, ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਠੀਕਰੀ ਵਾਲਾ ਪਿੰਡ ਹੈ ਬਬਰੇ ਦਾ, ਆਹ ਨੌਜਵਾਨ ਗੁਰੂ ਦਾ ਖਾਲਸਾ ਕਬੱਡੀ ਪਾਵੇਗਾ। ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਦੋ ਪੰਜ ਤੋਂ ਸੱਤ ਵਾਰੇ, ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ ਸਰਬੰਸ
ਲੋਕਾਂ ਵਾਲਾ ਬੰਦਾ
ਇੱਕ ਦਿਨ ਬਾਈ ਫਿਰ ਕੋਚ ਦੀ ਰਿਸਪੌਂਸਿਬਿਲਟੀ ਨਿਭਾਈ ਹੈ।
ਹੈ।
ਇੱਕ ਦਿਨ ਕੋਚ ਦੀ ਰਿਸਪੌਂਸਿਬਿਲਟੀ ਨਿਭਾਈ ਉਹਦੇ
ਹਾਂ, ਪੂਰੀ।
ਹੈ।
ਗੁਰਦਾਸਪੁਰ ਦੀ ਟੀਮ ਦਾ ਖਿਡਾਰੀ ਨਾਨਕ ਸਿੰਘ ਗੁਰਦਾਸਪੁਰ ਦੀ ਟੀਮ ਦਾ ਚੋਟੀ ਦਾ ਸਟਾਪਰ ਕਰਦਾ ਹੋਇਆ ਕੋਸ਼ਿਸ਼, ਗੱਲ ਸਮੇਂ ਦੀ ਲੱਗਦਾ ਹੋਇਆ ਜ਼ੋਰ, ਪੁਆਇੰਟ ਸਟਾਪਰ ਦਾ, ਤਾੜੀਆਂ ਮਾਰੋ ਜ਼ੋਰਦਾਰ। ਆਓ ਜ਼ੋਰ ਬੜੀ ਤਾੜੀਆਂ ਮਾਰਦੇ। ਸ਼ਹੀਦ ਪਿੰਡ ਦਾ ਦੁੱਲਾ, ਇੱਕ ਦੁੱਲਾ ਸੁਰਖਪੁਰੀਆ ਮਸ਼ਹੂਰ ਹੋਇਆ ਹੈ, ਇੱਕ ਦੁੱਲਾ
ਬਾਈ ਗੱਲ ਸੁਣ ਮੇਰੀ, ਹੁਣ ਦੱਸੀ ਮੈਨੂੰ ਕਿਹੜੀ ਰੀਝ ਆ ਤੇਰੀ?
ਟਰੈਕਟਰ
ਟਰੈਕਟਰ ਜਿੱਤਣਾ, ਜਿਹੜਾ ਮਰਜ਼ੀ ਹੋਵੇ ਕੋਈ ਵੀ ਹੈ।
ਜਿਹੜਾ ਮਰਜੀ, ਨਵਾਂ ਪੁਰਾਣਾ, ਗੁਰਦੁਆਰੇ ਚੜਾਉਣਾ ਮੈਂ ਤਾਂ ਮਰਜੀ
ਗੁਰਦੁਆਰੇ ਚੜਾਉਣਾ, ਠੀਕ ਆ।
ਕਬੱਡੀ ਕੱਪ ਗੁਰਦਾਸਪੁਰ ਦਾ ਕਹਿੰਦੇ ਵੱਡਾ ਨਾਮ ਹੈ, ਵੱਡਾ ਭਰਾ ਕਹਿੰਦੇ ਕੀਪਾ ਸ਼ੇਖੋ ਮਾਣ ਦਿੰਦਾ ਰੈਡੀ ਆ, ਰੈਡੀ ਆ ਭਾਈ।
ਕਿਵੇਂ ਰੈਡੀ ਆ ਰੇਡਰ?
ਲੋਹਗੜ੍ਹ ਦੀ ਧਰਤੀ ਦਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਾਧਾ ਹੋਇਆ। ਆਹ ਗੱਭਰੂ ਕਹਿੰਦੇ ਚੌੜੇ ਬਦਲੇ ਪਿੰਡ ਦਾ ਟਰਾਈ ਕਰਦਾ, ਪਰ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ।
ਆ ਵੀ ਲੈ ਕਰੋ।
ਬਿਸ਼ਰਪੁਰ ਪਿੰਡ ਹੈ, ਦੁਨੀਆ ਹਰਮਨ ਹਰਮਨ ਕਹਿੰਦੀ ਹੈ ਖੇਡ ਮੈਦਾਨ ਦੇ ਵਿੱਚ ਧਰਤੀ। ਆਹ ਨਜ਼ਰ ਕਬੱਡੀ ਕਬੱਡੀ ਕਰਦਾ
ਪੂਰਾ ਬਲੌਗਰ ਆ ਤੂੰ।
ਹਾਂਜੀ ਕੋਚ,
ਅੱਗੇ ਨੂੰ ਵਧਿਆ ਹੋਇਆ ਹੈ।
ਹਾਂਜੀ,
ਹੋਰ ਕਾਇਮ ਆ ਸਿਹਤਾਂ?
ਚੋਟੀ ਦੇ ਨੇ ਹੁਣ
ਅੱਜ
ਪੂਰੇ ਫੁੱਲ।
ਕੌਣ ਕੀਆਂ ਦੀ ਕੱਤੀ ਮੋੜੇਗਾ?
ਦੂਜਾ ਕੋਚ ਵੀ ਪਹੁੰਚ ਚੁੱਕਿਆ, ਸਿੱਧਾ ਹੀ ਆਇਆ ਫਿਰ ਏਅਰਪੋਰਟ ਤੋਂ।
ਧਰਤੀ ਕਹਿੰਦੇ ਕੈਰੋਂ ਦੀ ਹੈ, ਮੇਜਰ ਲੀਗ ਕਬੱਡੀ ਫੈਡਰੇਸ਼ਨ
ਹਾਂ, ਸਿੱਧੇ ਆਇਆ ਉਸਤਾਦ
ਯੂਕੇ ਗਏ ਹੋਏ ਸੀਗੇ ਜੀ ਦੂਜੇ।
ਜਦੋਂ ਹੋਂਦ ਦੇ ਵਿੱਚ ਆਈ ਤੇ ਆਹ ਧਰਤੀ ਐਮਐਲਬੀ ਦੇ ਲਈ ਮੇਰੇ ਵੀਰੋ ਇਤਿਹਾਸਕ
ਹਾਂ, ਵਧੀਆ ਸੈੱਟ ਆ ਤੇ ਟੀਮ ਰੈਡੀ ਆ।
ਬਿਲਕੁਲ ਰੈਡੀ।
ਧਰਤੀ ਬਣੀ ਹੈ। ਪਹਿਲਾ ਕੱਪ ਤੇ ਕਹਿੰਦੇ ਯਾਦਗਾਰੀ
ਤੇ ਮੈਚ ਆਪਣਾ ਬੇ ਆਫ ਪਲੈਂਟੀ ਨਿਊਜ਼ੀਲੈਂਡ ਨਾਲ,
ਬੇ ਆਫ ਪਲੰਟੀ ਨਾਲ ਆ, ਕੈਰੋਂ ਦੀ ਧਰਤੀ ਆ ਅੱਜ।
ਕੱਪ ਮੰਨਿਆ ਜਾਂਦਾ ਹੈ। ਇਸੇ ਗਰਾਊਂਡ ਦੇ ਵਿੱਚ ਹੋਇਆ।
ਕੈਰੋਂ ਦੀ
ਬਾਬਾ
ਬਾਬਾ ਨਾਨਕ
ਧਰਤੀ।
ਬੱਤਾ ਸਿੰਘ ਨੇ
ਸੁੱਖ ਰੱਖੇ ਤੇ
ਹਾਂ,
ਕਿਰਪਾ ਵੰਡੀ ਹੈ।
ਮੁੰਡੇ ਵਧੀਆ ਜੋੜੇ।
ਭਮੋਈ ਵਾਲੇ ਖੁੱਸੇ ਨੌਜਵਾਨ ਨੇ ਕਬੱਡੀ ਪਾਉਣੀ ਹੈ।
ਹੋਰ ਬਾਈ ਠੀਕ ਠਾਕ ਆ?
ਚਾਰ ਖਿਡਾਰੀਆਂ ਦੇ ਵਿੱਚ ਹੁਣ ਦੇਖਾਂਗੇ ਕਿਹੜੇ ਮਾਲੇ ਕੋਸ਼ਿਸ਼ ਕਰਨੀ ਹੈ।
ਹਾਂ, ਵਧੀਆ ਵੀਰੇ, ਵਧੀਆ।
ਅੱਜ ਕੈਰੋਂ ਦਾ ਵੱਡਾ ਕਬੱਡੀ ਕੱਪ ਹੈ।
ਅੱਜ ਦਿਨ ਕੀ ਆ? ਅੱਜ ਦਿਨ ਕੀ ਆ?
ਕੱਲ ਚੱਬੋਵਾਲ ਦੇ ਵਿੱਚ ਰੌਣਕਾਂ ਲੱਗਣਗੀਆਂ।
ਜਸਕਰਨ ਬਾਜਵਾ,
ਪੰਜਾਬ ਮੋਟਰਸ
ਹੋਰ ਸੈੱਟ ਆ ਬਾਈ?
ਹਾਂ, ਸੱਚ।
ਸਾਡਾ ਆਸਟ੍ਰੇਲੀਆ ਵਾਲਾ ਫਿਰਦੀ ਹੈ ਕਬੱਡੀ ਦੀਆਂ ਦੋਵੇਂ ਟੀਮਾਂ। ਜਿਹੜਾ ਅਗਲਾ ਮੈਚ ਹੈ, ਟੀਮਾਂ ਕਿਰਪਾ ਕਰਕੇ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣਾ। ਦੋਵਾਂ ਟੀਮਾਂ ਨੂੰ ਮਿਲਦੀ ਹੈ ਬਾਬਾ ਸੁਖਚੈਨ ਦਾਸ ਜੀ ਕਬੱਡੀ ਕਲੱਬ ਨੰਗਲ ਅੰਬੀਆਂ, ਬੇ ਆਫ ਪਲੈਂਟੀ ਨਿਊਜ਼ੀਲੈਂਡ, ਇਹਨਾਂ ਟੀਮਾਂ ਨੂੰ ਮਿਲਦੀ ਹੈ।
ਇੱਧਰ ਹੀ ਹੋਣਾ।
ਇਹ ਟੀਮਾਂ ਬਿਨਾਂ ਕਿਸੇ ਦੇਰੀ ਦੇ ਖੇਡ ਮੈਦਾਨ 'ਚ ਆ ਜਾਣ ਜੀ। ਲਓ ਮਿਸ਼ਰਪੁਰੀਆ ਹਰਮਨ ਇਸ ਸਮੇਂ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਾਧਾ ਹੋਇਆ। ਚਾਰ ਚਾਰ ਨੇ ਇਹ ਲੁੱਡੀ ਅਤੇ ਧਮਾਲ ਇਹਨਾਂ ਦੀ ਜੱਗੇ ਨਿਆਰੀ ਹੈ। ਹਾਕੀ, ਵਾਲੀਬਾਲ, ਕਬੱਡੀ ਖੇਡ ਪਿਆਰੀ ਹੈ। ਇਹ ਰਲ ਮਿਲ ਕੇ ਤੇ ਸਾਰਾ ਜੱਗ ਗਵਾਹ ਪੰਜਾਬੀ ਸ਼ੇਰ ਕਹਾਉਂਦੇ ਨੇ। ਇਧਰ ਦੂਸਰੇ ਮੈਚ ਦੇ ਖਿਡਾਰੀ ਜਿਹੜੇ ਮਹਿਮਦ ਵਾਲੀਆਂ ਜੋਤਾਂ ਗਰਾਊਂਡ ਦੇ ਵਿੱਚ ਆ ਗਿਆ ਹੈ ਤੇ ਛੋਟਾ ਸੋਹਣ ਚੱਕ ਸਾਧੂ ਵਾਲਾ।
ਮੈਚ ਆਪਣੀ ਟੀਮ ਦਾ ਗੁਰਦਾਸ ਉਹਦੇ ਨਾਲ, ਦੂਜੀ ਬੇ ਆਫ ਪਲੈਂਟੀ ਨਾਲ, ਸੌਰੀ, ਬੇ ਆਫ ਪਲੈਂਟੀ ਦੀ ਟੀਮ ਨਾਲ ਮੈਚ ਆ ਤੇ ਆਪਣੀ ਟੀਮ ਚੱਲੀ ਆ ਸ਼ਾਹਕੋਟ ਗਰਾਊਂਡ 'ਚ ਤੇ ਆਪਾਂ ਦਿਖਾਉਂਦੇ ਆ ਤੁਹਾਨੂੰ ਗਰਾਊਂਡ ਦਾ ਵੀ ਸਾਰਾ।
ਔਰ ਦੇਖਾਂਗੇ ਇਧਰਲੀ ਸਾਈਡ ਪੈਂਦੀ ਫਿਰ ਰੇਡ ਤੇ ਚਾਰ ਖਿਡਾਰੀਆਂ ਦੇ ਵਿੱਚੋਂ ਨੌਜਵਾਨ ਕੋਸ਼ਿਸ਼ ਕਰਦਾ ਹੈ। ਅੰਕ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਬੁੱਢਾ ਭਮੋਈ ਵਾਲਾ ਸਾਂਭਿਆ ਹੋਇਆ ਸਰੀਰ ਹੈ ਮੁੰਡੇ ਦਾ।
ਆਪਣੇ ਨਾਲ ਬਾਈ ਗੁਰਮੀਤ ਦੋਦਾ। ਕਿਵੇਂ ਗੁਰਮੀਤ ਦੋਦਾ, ਕਾਇਮ ਆ?
ਔਰ ਚਾਰ ਖਿਡਾਰੀ ਇੱਕ ਕੰਨੀ ਦੇ ਉੱਪਰ ਨੌਜਵਾਨ ਬੈਠਾ ਹੈ। ਨਾਲ ਕਹਿੰਦੇ ਲੱਖਾ ਹੈ ਮਾੜੀ ਵਾਲਾ, ਦੀਪੇ ਦਾ ਲੀਲਾ ਮੇਘ ਸਿੰਘ ਵਾਲਾ ਪਿੰਡ ਹੈ। ਚਾਰਾਂ ਵਿੱਚੋਂ ਕਿਹੜੇ ਮਾਲੇ ਕਮਾਲ ਕਰਨੀ ਹੈ? ਉਹ ਲੱਗਦਾ ਹੋਇਆ ਜ਼ੋਰ ਤੇ ਵੀਹ ਦੇ ਦਰਮਿਆਨ ਮੁਕਾਬਲਾ ਹੈ। ਪੁਆਇੰਟ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਖਾਤੇ 'ਚ ਜੋੜ ਦਿੱਤਾ ਹੈ।
ਗਰਾਊਂਡ ਦੀ ਐਂਟਰੀ ਤੁਹਾਨੂੰ ਦਿਖਾਉਂਦੇ ਆ।
ਆ ਫਤਿਹ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ ਸਿੰਘ ਗੋਪੀ ਗੱਗੀ ਲੋਕੋ ਦੀ ਟੀਮ ਦੇ ਲਈ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਹੈ। ਕੀ ਬਾਤ! ਪੁਆਇੰਟ ਜਿਹੜਾ ਰੇਡਰ ਦਾ, ਯੋਧੇ ਘੱਸ ਦੀ ਰੇਡ।
ਆਓ ਕੱਸਾ ਵਾਲਾ ਕਹਿੰਦਾ ਯੋਧਾ ਇਸ ਸਮੇਂ ਖੇਡ ਮੈਦਾਨ 'ਚ ਰੇਡ ਪਾਉਣ ਵਾਧਾ ਆਇਆ। ਇਹਦੇ ਨਾਲ ਵੱਖਰੇ ਹੈ। ਇਹ ਇੱਕ ਨਹੀਂ, ਇਹ ਦੋ ਨਹੀਂ, ਇਹ ਤਿੰਨ ਬੈਠਕਾਂ ਮਾਰਦਾ ਜਦੋਂ ਚੈਨ ਦੇ ਸਾਹਮਣੇ ਆਉਂਦਾ ਹੈ। ਕੈਨੇਡਾ ਖੇਡਿਆ, ਲੱਕੀ ਡਰਾਈਵਿੰਗ ਸਕੂਲ ਸਹੀ ਕੈਨੇਡਾ ਦਾ ਭਰਾ ਮੁੰਡੇ ਦੀ ਖੇਡ ਤੇ ਮਾਣ ਕਰਦਾ। ਕੱਸਾਂ ਵਾਲਾ ਜੋੜਾ ਫੜਨਾ ਬਹੁਤ ਔਖਾ ਹੈ। ਇਹ ਗੱਭਰੂ ਕਹਿੰਦੇ ਫੜਨਾ ਬਹੁਤ ਔਖਾ ਹੈ। ਇਹਨੂੰ ਨਹੀਂ ਕਹਿੰਦੇ ਵੱਡੀ ਗੱਡੀ ਨਾਲ ਮਾਨ ਸਨਮਾਨ ਹੋਣਾ। ਲਓ ਲੋਗੜੀਆ ਕਹਿੰਦੇ ਅਰਸ਼ਾ ਸਮੇਂ ਖੇਡ ਮੈਦਾਨ ਤੇ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ। ਸਾਹਮਣੇ ਚਾਰ ਤਿਆਰ ਨੇ। ਆਹ ਗੋਲ ਦੀਆਂ ਤਿਆਰਾਂ ਵਿੱਚ ਹੰਦੇ ਦੇ ਲਿਸਦੇ ਚੜ ਜਾਂਦਾ ਚਾਹ ਦਾ ਖਿਡਾਰੀ ਵਿੱਚ ਲਿਸਦੇ ਜਾਮਾ ਮਲਹਾਰੇ ਜਿਵੇਂ ਕਾਹਨੇ ਦੀ ਗੱਡੀ ਹੈ।
ਕਿ ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਹੈ। ਕਈ ਖੇਡਦੇ ਨੇ ਮੁੰਡੇ, ਕਈਆਂ ਖੇਡ ਖੇਡ ਛੱਡੀ ਹੈ। ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਹੈ। ਇੱਕ ਰੋਗ ਦਾ ਅਰਸ਼ ਸਿਰੇ ਦਾ ਨੰਬਰ ਜੋੜ ਚੁੱਕਿਆ ਹੈ। ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਲਾਈਨ ਦੀ ਟੀਮ ਆ ਗਈ ਹੈ। ਸਾਡੀ ਬੇਨਤੀ ਹੈ ਬੇ ਪਲੈਂਟੀ ਕਬੱਡੀ ਕਲੱਬ ਨਿਊਜ਼ੀਲੈਂਡ ਨਵਾਂ ਸ਼ਹਿਰ, ਉਸ ਟੀਮ ਦੇ ਖਿਡਾਰੀ ਵੀ ਕਿਰਪਾ ਕਰਕੇ ਪਹੁੰਚ ਚੁੱਕੇ ਆ। ਬਹੁਤ ਬਹੁਤ ਸਤਿਕਾਰ ਹੈ। ਉਹ ਪੈਂਦੀ ਫਿਰ ਰੇਡ। ਏ ਬੱਲੇ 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 ਬੱਲੇ, ਹਰਮਨ ਹਰਮਨ ਤੇ ਲੱਖਾ ਬਾੜੀ ਵਾਲਾ ਕੋਸ਼ਿਸ਼ ਕਰਦਾ ਹੈ। ਪਹਿਲਾ
ਮੈਚ ਕਿਹਨੂੰ ਕਿਹਨੂੰ ਵਧੀਆ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਦੇਖੇ ਕੁੱਲ ਜਮਾਨਾ, ਮੈਚ ਉਹੀਓ ਜਿੱਤਣਗੇ। ਭਰਿਆ ਹੋਇਆ ਪੱਟ ਭਰਿਆ ਹੋਇਆ, ਗੁੱਟ ਫੜਿਆ ਹੋਇਆ, ਪੱਟ ਭਰਿਆ ਹੋਇਆ, ਜੱਫਾ ਚੋਟੀ ਦਾ ਮੁੰਡੇ ਨੇ ਜੜਿਆ ਹੋਇਆ, ਤਾੜੀਆਂ ਮਾਰਦੇ ਹੋਏ ਜ਼ੋਰਦਾਰ।
ਦੇਖੋ ਮਿੱਤਰੋ, ਅੱਜ ਕੋਚ ਆਇਆ ਏਅਰਪੋਰਟ ਤੋਂ ਸਿੱਧਾ, ਪਲੇਅਰ ਮਿਲਦੇ ਹੋਏ ਕੋਚ ਨੂੰ।
ਨਾਲ ਸਾਹਮਣੇ ਆਏ ਮਿਸ਼ਰਪੁਰੀਆ, ਆਏ ਅੰਬਰਸਰੀਆ, ਅੰਬਰਸਰੀਆ ਕਬੱਡੀ ਪਾ ਰਿਹਾ। ਮਾਝੇ ਦੇ ਮਝੈਲ ਦੀ ਕਬੱਡੀ ਹੈ ਕਿ ਸੁਣਿਆ ਸੀ ਕਿ ਥੋੜਾ ਗੁੱਸੇ ਵਾਲੇ ਨੇ, ਨਿੱਕੀ ਨਿੱਕੀ ਗੱਲ ਉੱਤੇ ਹੀ ਲੜਦੇ ਨੇ ਐ, ਪਰ ਜਿਸ ਦੀ ਹੈ ਹਕੀਕਤ ਹੋਰ ਯਾਰੋ, ਉਂਝ ਮਾਝੇ ਵਾਲੇ ਪਿਆਰ ਬਥੇਰਾ ਕਰਦੇ ਨੇ, ਉਂਝ ਮਾਝੇ ਵਾਲੇ ਪਿਆਰ ਬਥੇਰਾ ਕਰਦੇ ਨੇ। ਇਹ ਮਝੇਲਾ ਦਾ ਕੱਪ ਚੱਲਦਾ ਹੈ,
ਤੋਂ ਚੁੱਕਿਆ ਹੈ। ਅੰਕਾਂ ਦਾ ਲੇਖਾ ਜੋਖਾ ਸਾਂਝਾ ਕਰਾਂਗੇ, ਕਿਹੜੀ ਟੀਮ ਦੇ ਕਿੰਨੇ ਨੰਬਰ ਨੇ। ਮਹਿਮਦ ਵਾਲੀਆ ਜੋਤਾ ਗਰਾਊਂਡ ਦੇ ਵਿੱਚ ਹੈ।
ਮਿੱਤਰੋ, ਆਪਾਂ ਉਹਦੇ Vlog ਬਣਾਇਆ ਸੀ ਜੋ ਪਹਿਲਾ ਸ਼ਾਹਕੋਟ ਦੀ ਟੀਮ ਦਾ, ਉਹਦੇ ਵਿੱਚ ਆਪਾਂ ਨੂੰ ਕਮੈਂਟ ਆਏ ਵੀ ਮੈਚ ਘੱਟ ਦਿਖਾਇਆ ਕਰੋ।
ਗਿੰਨੀ ਹੈ ਮਹਿਮਦ ਵਾਲੀਆ ਤੇ ਨਾਲ ਦੇਖਾਂਗੇ ਸੰਦੀਪ ਹੈ, ਦੁਨੀਆ ਦਾ ਵੱਡਾ ਮੱਲ ਦੋਦੇ ਵਾਲਾ।
ਮੈਚ ਆਪਾਂ ਤੁਹਾਨੂੰ ਮੇਨ ਮੇਨ ਚੀਜ਼ਾਂ ਮੈਚ ਦੀਆਂ ਦਿਖਾਵਾਂਗੇ, ਗਰਾਊਂਡ
ਹਾਂਜੀ ਸੁਖਲ ਸਾਹਿਬ।
ਦੁਨੀਆ ਦਾ ਵੱਡਾ ਮੱਲ ਤੇ ਮੇਰੇ ਵਾਲੇ ਮੈਕ ਤੇ ਛੋਟਾ ਵੀਰ ਅਮਰੀਕ ਖੋਸਾ ਕੋਟਲਾ।
ਦੀ ਐਂਟਰੀ ਦਿਖਾਇਆ ਕਰਾਂਗੇ, ਕਿਹੜੀ ਟੀਮ ਨਾਲ ਮੈਚ ਆ। ਇੰਨਾ ਕੁ ਤਾਂ ਥੋੜਾ ਜਿਹਾ ਦਿਖਾਉਣਾ ਹੀ ਪੈਂਦਾ ਇਸੇ ਕਰਕੇ। ਬਾਕੀ ਆਪਾਂ ਗੱਲਾਂ ਬਾਤਾਂ ਵੀ ਕਰਾਂਗੇ ਪਲੇਅਰਾਂ ਨਾਲ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਕੀ ਹਾਲ ਹੈ ਜੀ?
ਗੁੱਡ ਗੁੱਡ ਜੂ। ਕਿਹਦਾ Vlog ਆ?
ਘੋੜੇ ਦੋਦੇ ਦੇ ਚੈਨਲ ਤੇ
ਓਕੇ, ਕਿੰਨੇ ਸਬਸਕ੍ਰਾਈਬਰ ਹੋ ਗਏ? ਚੈਨਲ ਬਾਈ ਅੱਗੇ ਵੀ ਉੱਥੇ ਹੀ ਬਣਾ ਕੇ ਹਟੇ ਬਾਈ।
ਸਬਸਕ੍ਰਾਈਬਰ ਪੈਂਤੀ ਸੌ, ਪੈਂਤੀ ਸੌ।
ਰਾਣਾ ਜੀ ਆਈਏ।
ਬਾਈ ਬੇਨਤੀ ਸਾਰਿਆਂ ਨੂੰ ਵੀ ਬਾਈ ਦਾ ਚੈਨਲ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ। ਤੇ ਬਈ ਬੰਦਾ ਬਹੁਤ ਵਧੀਆ ਵਾ, ਸਬਸਕ੍ਰਾਈਬ।
ਹਾਂ ਹਾਂ ਹਾਂ, ਜ਼ੋਰ ਲੱਗਾ, ਸਬਸਕ੍ਰਾਈਬ ਤਾਂ ਹੀ ਨਹੀਂ ਪਤਾ।
ਜ਼ੋਰ ਲੱਗਾ ਵੀ, ਜ਼ੋਰ ਲੱਗਾ। ਹਾਂ, ਜਿੱਤ ਵੀ ਲਗਾਇਆ। ਇਹ ਬਾਈ ਦਾ ਬੜਾ, ਇਹ ਬਾਈ ਦਾ ਬਲੌਗ ਦਾ ਬੜਾ ਜ਼ੋਰ ਲੱਗਦਾ ਯਾਰ, ਬਹੁਤ ਬੋਲਦਾ ਵਿਚਾਰਾ ਬਈ ਬੰਦਾ ਵੀ।
ਹਾਂ,
ਬਾਈ ਪਾਣੀ ਠੀਕ ਆ ਬਾਈ ਹੁਣ ਬਾਈ
ਠੀਕ ਹੈ,
ਨਹੀਂ ਬਸ,
ਪਾਣੀ ਪੀ ਲਾ ਬਾਈ। ਬਾਈ ਠੀਕ ਆ।
ਬਹੁਤ ਵੱਡਾ ਮੁਕਾਬਲਾ, ਬਾਰ੍ਹਵਾਂ ਇੰਟਰਨੈਸ਼ਨਲ ਕਬੱਡੀ ਕੱਪ।
ਹਾਂ ਠੀਕ ਆ ਬਾਈ।
ਸਬਸਕ੍ਰਾਈਬ ਔਖਾ ਕਹਿਣਾ ਯਾਰ।
ਸਹਿਯੋਗੀ ਸੱਜਣਾ ਦਾ ਬਹੁਤ ਧੰਨਵਾਦ ਹੈ। ਧੰਨ ਧੰਨ ਬਾਬਾ ਹੁਕਮ ਸਿੰਘ ਜੀ ਸ਼ਹੀਦ।
ਆ ਲੱਖਾ ਮਾੜੀ ਵਾਲਾ।
ਦਾ ਜੱਫਿਆਂ ਦੀ ਇੰਦਰਪਾਲ ਜੀ ਮੁੰਡਿਆ ਕਰ ਇੱਕ ਵਾਰੀ ਹੱਥ ਉੱਪਰ ਯਾਰਾ ਨੌਜਵਾਨਾਂ। ਦੁਨੀਆ ਦੇ ਵੱਡੇ ਵੱਡੇ ਮਾਲਾ ਮੈਚ ਦੇ ਵਿੱਚ ਪੁੱਜ ਗਿਆ ਜੋਤਾ ਮਹਿਮਦ ਵਾਲੀਆ ਤੇ ਟਿੱਬੇ ਵਾਲਾ ਬੰਟੀ ਹੈ। ਆਹ ਨੰਦੋਰ ਵਾਲਾ ਨਿੱਕਾ ਮੈਦਾਨ ਦੇ ਵਿੱਚ ਹੈ। ਸਾਰੇ ਮੱਲ ਸਾਰੇ ਸਿਰੇ ਦੇ ਛੱਤੀ ਨੰਬਰ ਹੈ, ਬੱਤੀ ਨੰਬਰ ਨਾਨਕਸਰ ਗੁਰਦਾਸਪੁਰ ਦੀ ਟੀਮ ਦੇ ਤੇ ਛੱਤੀ ਨੰਬਰ ਆ ਜਿਹੜੇ ਗੱਗੀ ਲੋਪੋ ਸੰਦੀਪ ਸੰਧੂ ਨੰਗਲਮੀਆਂ ਮਾਲਵਾ ਦੀ ਖੇਡ ਕਲੱਬ ਦੇ। ਮਾਲਾ ਵੀ ਮਾਲਾ ਇੱਕ ਵਾਰੀ ਫਤਿਹ ਸਾਂਝੀ ਕਰ ਯਾਰਾ ਨੌਜਵਾਨਾਂ, ਦੱਸੀਏ ਦੁਨੀਆ ਨੂੰ ਵੀ ਕੈਰੋਂ ਦੇ ਵਿੱਚ ਮਾਲਾ ਗੋਬਿੰਦਪੁਰੀ ਆਇਆ ਫਿਰਦਾ। ਉਧਰ ਕਹਿੰਦੇ ਫੱਕਰ ਜੰਡਿਆ ਸੋਨੀ ਆਇਆ ਫਿਰਦਾ। ਲੈ ਵੀ ਸੋਨੀ ਕਰ ਫਤਿਹ ਸਾਂਝੀ ਨੌਜਵਾਨਾਂ, ਤੇ ਦੁਨੀਆ ਮਣਾ ਮੂਈ ਪਿਆਰ ਕਰਦੀ ਆ। ਫੂਲਾ ਵੀ ਅੱਜ ਦੇ ਮੇਲੇ ਤੇ ਆਇਆ ਹੋਇਆ ਮੇਰੇ ਮਿੱਤਰੋ। ਦੁਨੀਆ ਦੇ ਵੱਡੇ ਵੱਡੇ ਮੱਲ
ਅੱਠਾਂ ਟੀਮਾਂ ਦੇ ਵਿੱਚ ਮੇਜਰ ਲੀਗ ਫੈਡਰੇਸ਼ਨ ਦਾ ਇਹ ਕੱਪ ਆ, ਮੈਨੂੰ ਅੱਜ ਵੀ ਯਾਦ ਹੈ ਦੋ ਹਜ਼ਾਰ ਉੱਨੀ ਦਾ ਸਾਲ, ਤੇਈ ਦਸੰਬਰ ਨੂੰ ਇਹਨਾਂ ਗਰਾਊਂਡਾਂ ਵਿੱਚੋਂ ਮੇਜਰ ਲੀਗ ਦੀ ਸ਼ੁਰੂਆਤ ਹੋਈ ਤੇ ਕਹਿੰਦੇ ਮੱਲ ਵੱਡੇ ਵੱਡੇ ਭਿੜੇ। ਔਰ ਔਰ ਸਾਡੇ ਭਰਾ ਸੰਦੀਪ ਸੰਧੂ ਨੰਗਲਮੀਆਂ ਦੀ ਵੱਡੀ ਸੋਚ, ਉਹਦੇ ਬਣਾਏ ਹੋਏ ਰਾਹਾਂ ਦੇ ਉੱਪਰ ਚੱਲ ਰਹੀ ਮੇਜਰ ਲੀਗ ਫੈਡਰੇਸ਼ਨ। ਸਾਰੇ ਬੁਲਾਰਿਆਂ ਦਾ ਧੰਨਵਾਦ ਕਰਾਂਗੇ ਤੇ ਮੇਰੇ ਨਾਲ ਮੇਰਾ ਛੋਟਾ ਵੀਰ ਅਮਰੀਕ ਖੋਸਾ ਕੋਟਲਾ ਜੀ, ਉਹਨਾਂ ਦੇ ਬੋਲ ਹੋਣਗੇ ਇਸ ਮੈਦਾਨ ਦੇ ਲਈ।
ਯਾਰ ਮਿਹਰ ਕਰੇ ਪ੍ਰਮਾਤਮਾ, ਇੰਗਲੈਂਡ ਦੇ ਵਿੱਚ ਬੈਠਾ ਹੋਣਾ ਹੈ, ਉਹ ਬਹੁਤ ਕੁਝ ਸਿੱਖਿਆ ਤੇ ਸਿੱਖਦੇ ਰਵਾਂਗੇ। ਇੰਦਰਪਾਲ ਵੱਡਾ ਭਾਈ ਕਹਿੰਦੇ ਕਬੱਡੀ ਕਰਕੇ ਮਿਲਿਆ ਭਾਈ ਤੇ ਕਹਿੰਦੇ ਸੰਧੂ ਸਾਹਮਣੇ ਆਇਆ ਵੀ ਮੇਰੇ ਤਿੰਨ ਨਹੀਂ, ਉਹ ਮੇਰੇ ਚਾਰ ਪੁੱਤ ਹੈ, ਕਿਉਂਕਿ ਚੌਥਾ ਪੁੱਤ ਕਹਿੰਦੇ ਇੰਦਰਪਾਲ ਨੂੰ ਆਖਿਆ। ਹਰ ਗੁਰੂ ਪੁੱਤ ਪੁੱਤ ਵੀ ਨਹੀਂ ਆਖਿਆ ਜਾਂਦਾ, ਉਹ ਜਿਹੜਾ ਪਿਆਰ ਦਿੰਦਾ, ਜਿਹੜਾ ਸਤਿਕਾਰ ਦਿੰਦਾ, ਉਹਨੂੰ ਪੁੱਤ ਆਖਿਆ ਜਾਂਦਾ। ਆਹ ਕਹਿੰਦੇ ਟਿੱਬੇ ਵਾਲਾ ਬੰਟੀ ਆ ਮੇਰੇ ਮਿੱਤਰੋ, ਲਓ ਫੋਨ ਕਹਿੰਦੇ ਚੱਕ ਸਾਧੂ ਦਾ ਟਰਾਈ ਕਰਦਾ, ਪਰ ਟਿੱਬੇ ਵਾਲਾ ਕਮਾਲ ਕਰਦਾ ਹੋਇਆ। ਆ ਬਾਬੇ ਨੇਕੀ ਦਾ ਪੋਤਾ ਉਸਤਾਦਾ।
ਆ ਕਹਿੰਦੇ ਕਬੱਡੀ ਦਾ ਉੱਡਣਾ ਬਾਜ ਮੇਰੇ ਮਿੱਤਰੋ, ਸਾਹਮਣੇ ਕਹਿੰਦੇ ਬੈਕ ਸਾਈਡ ਵੀ ਬਾਜ ਬਣਾਇਆ ਹੋਇਆ ਹੈ। ਇਹ ਦੋਦੇ ਵਾਲਾ ਹੈ, ਇਹ ਛੋਟੀ ਉਮਰ ਕੈਨੇਡਾ ਖੇਡ ਆਇਆ ਹੈ। ਇਹ ਵੱਡਾ ਮੱਲ ਕਹਿ ਲਈਏ, ਇਹਦੇ ਕੱਦ ਤੇ ਨਾ ਜਾਇਓ, ਇਹਦੀ ਖੇਡ ਤੇ ਜਾਇਓ। ਇਹ ਲੰਮੀ ਪਾਰੀ ਦਾ ਘੋੜਾ ਵਜਨੀ ਖੇਡਦਾ ਖੇਡਦਾ ਓਪਨ ਦੇ ਵਿੱਚ, ਓਪਨ ਤੋਂ ਕਹਿੰਦੇ ਅਕੈਡਮੀਆਂ ਦੇ ਵਿੱਚ ਚਰਚੇ ਕਰਵਾਏ ਆ। ਉਧਰ ਕਹਿੰਦੇ ਬਾਬਾ ਸੁਖਚੈਨ ਦਾਸ, ਸੰਦੀਪ ਸੰਧੂ ਨੰਗਲੰਬੀਆਂ ਦੀ ਖੇਡ ਕਲੱਬ ਦੇ ਵੱਡੇ ਪ੍ਰਮੋਟਰ ਬਲਵਿੰਦਰ ਸਿੰਘ ਜੀ ਚੱਠਾ ਯੂਕੇ ਜੋਨੀ, ਧੰਨਵਾਦ। ਉਹ ਗੱਲ ਟਿਕਾਣੇ ਲੱਗੀ ਮੇਰੇ ਮਿੱਤਰੋ। ਉਹ ਫੂਲਾ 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 ਫੂਲਾ, ਹੁਣ ਮੇਲੇ 'ਚ ਡੰਡੋਲ ਹੁੰਦੀ ਆ, ਹੁੰਦਾ ਨਹੀਂ ਪੁਰਾਣਾ ਝੂਲਾ, ਹੁਣ ਮੇਲੇ 'ਚ ਡੰਡੋਲ।
ਕੁੜੀ ਤੋਂ ਪਛਾਣੇ ਜਾਂਦੇ ਉਹ ਮੁੰਡੇ ਮਾਝੇ ਦੇ, ਜਿਹੜੇ ਪ੍ਰੇਮ ਢਿੱਲੋਂ ਜੀ ਪੁੱਜ ਚੁੱਕੇ ਨੇ। ਬਹੁਤ ਵੱਡਾ ਧੰਨਵਾਦ ਆ ਵੱਡੇ ਬਾਈ ਦਾ, ਕਿਉਂਕਿ ਦੀਪ ਬਾਠ ਗੱਲਾਂ ਕਰਦਾ ਹੁੰਦਾ ਵੀ ਕਿਵੇਂ ਪ੍ਰੇਮ ਤੇ ਪ੍ਰੇਮ ਹੈ, ਉਹ ਪ੍ਰੇਮ ਤੇ ਪ੍ਰੇਮ ਹੈ। ਪ੍ਰੇਮ ਢਿੱਲੋਂ ਵੱਡੇ ਵੀਰ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੈ ਕਿ ਕੂੜੀ ਤੋਂ ਪਛਾਣੇ ਜਾਂਦੇ ਮੁੰਡੇ ਮਾਝੇ ਦੇ। ਔਰ ਰੁਪਿੰਦਰ ਵਾਪਸ, ਉਹ ਵੱਡੇ ਬਾਈ ਟਿੱਬੇ ਵਾਲਾ ਤੁਰ ਪਿਆ।
ਆਓ ਟਿੱਬੇ ਵਾਲਾ ਤੁਰ ਪਿਆ ਮੇਰੇ ਮਿੱਤਰੋ। ਪ੍ਰੇਮ
ਯਾਰਾਂ ਨਾਲ ਯਾਰੀਆਂ ਨਿਭਾ ਗਿਆ ਸੀਗਾ। ਲਾਸਟ ਈਅਰ ਦੀਆਂ ਗੱਲਾਂ ਕਰ ਲਈਏ, ਇਹ ਫਿਰ ਜੋਤੇ ਨੂੰ ਬਾਹਰ ਉਹ ਫੂਲੇ ਨੇ ਕਰਤਾ, ਉਹ ਜੋਤੇ ਨੂੰ ਬਾਹਰ।
ਅੱਜ ਦੇ ਮੇਲੇ ਤੇ ਕਹਿੰਦੇ ਸੂਰੇ ਵਾਲੀਆ ਗਗਨ ਵੀ ਆ ਗਿਆ। ਹੈਪੀ ਵੇਖ ਲੈ ਯਾਰਾ, ਆਓ ਸੂਰੇ ਵਾਲੀਆ ਗਗਨ ਵੀ ਅੱਜ ਦੇ ਮੇਲੇ ਤੇ ਪੁੱਜ ਗਿਆ। ਵੱਡੇ ਵੱਡੇ ਮੱਲ ਅੱਜ ਸੂਰੇ ਵਾਲੀਆ ਗਗਨ ਦਾ ਵੀ ਪੰਜ ਲੱਖ ਦੀ ਨਕਦ ਰਾਸ਼ੀ ਨਾਲ ਬੱਲੀ ਮਹਿਰੂ ਲਾਟ ਜੌਰ ਉਹਨਾਂ ਵੱਲੋਂ ਵੱਡੇ ਪੱਧਰ ਤੇ ਸਨਮਾਨ ਹੋਵੇਗਾ ਤੇ ਪੰਜ ਲੱਖ ਰੁਪਈਆ ਕਹਿੰਦੇ ਗੁਰਵਿੰਦਰ ਘਾਂਗੇ ਦਾ ਸਨਮਾਨ ਮਾਝੇ ਦਾ ਫੋਰ ਬਾਈ ਫੋਰ ਪ੍ਰਮੋਟਰ ਹਰਜਿੰਦਰ ਸਰਪੰਚ ਦੀਨੇਵਾਲ ਦਾ ਵੀਰ ਬਿੱਲਾ ਗਿੱਲ ਦੀਨੇ ਵਾਲੀਆ ਅੱਜ ਕਹਿੰਦੇ ਵੱਡੇ ਪੱਧਰ ਤੇ ਪੰਜ ਪੰਜ ਲੱਖ ਦੀ ਰਾਸ਼ੀ ਦੇ ਨਾਲ ਦੋ ਖਿਡਾਰ ਖਿਡਾਰੀ ਸਨਮਾਨੇ ਜਾਣਗੇ।
ਹੈਲੋ
ਵਿਪਲ ਕੈਨੇਡਾ ਤੇ ਦਿਨੇਸ਼ ਲੋਕਾ ਕੈਨੇਡਾ, ਉਹ ਵੀ ਲਾਈਵ ਜੁੜਿਆ ਕੈਨੇਡਾ ਤੋਂ। ਉਹਨਾਂ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਕੌਣ ਜਿੱਤ ਗਿਆ?
ਹੈਲੋ ਉਸਤਾਦ ਜੀ, ਇਧਰ ਮਾਨ ਸਨਮਾਨ ਜਿਹੜੇ ਕੀਤੇ ਜਾਣੇ ਆ, ਤਿੰਨ ਸਨਮਾਨ ਹੈ। ਸਾਰੇ ਪ੍ਰਬੰਧਕ ਵੀ ਰੱਖ ਰਿਹਾ ਜਿਨ੍ਹਾਂ ਨੇ ਇਸ ਕਬੱਡੀ ਕੱਪ ਲਈ ਸਹਿਯੋਗ ਪਾਏ ਹੈ, ਉਹ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਰਹੇ ਜੀ ਸਰਦਾਰ ਇੰਦਰਵੀਰ ਸਿੰਘ ਜੀ ਗ੍ਰੈਂਡ ਕੈਰੋਂ ਵਾਲੇ।
ਦੂਜਾ ਹੋਲਡ ਇਹ ਪਲੱਟੀ ਨੂੰ ਦਿੱਤਾ ਗਿਆ, ਦੂਜਾ ਹੋਲਡ
ਦੂਜਾ ਹੋਲਡ ਉਹ ਬਿਓ ਪਲੱਟੀ ਨੂੰ ਦਿੱਤਾ ਗਿਆ ਹੈ।
ਵਧਾਈਆਂ ਤੈਨੂੰ ਸਨਮਾਨ ਦੀਆਂ।
ਸਾਜਣ ਕਿੰਨੇ ਕਿੰਨੇ ਨੰਬਰ ਆ ਪੁੱਛੀ ਮਾੜਾ ਕਿੱਧਰੋਂ ਜੇ ਤਾਂ
ਸਾਡੇ ਸਰਦਾਰ ਇੰਦਰਵੀਰ ਸਿੰਘ ਜੀ ਗ੍ਰੈਂਡ ਕੈਰੋਂ ਵਾਲੇ ਆ ਕੇ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣ, ਜਿਨ੍ਹਾਂ ਵੱਲੋਂ ਇਸ ਕਬੱਡੀ ਕੱਪ ਲਈ ਇੱਕ ਲੱਖ ਦਾ ਵੱਡਾ ਸਹਿਯੋਗ ਆਇਆ ਹੈ। ਸਰਦਾਰ ਇੰਦਰਵੀਰ ਸਿੰਘ ਜੀ ਗ੍ਰੈਂਡ ਕੈਰੋਂ ਵਾਲੇ, ਉਹ ਆ ਕੇ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣਗੇ।
ਉਧਰ ਅੰਮ੍ਰਿਤਪਾਲ ਭਰਾ ਸਾਡੇ ਕੋਲੇ ਆਇਆ ਹੈ।
ਆਪਣੀ ਟੀਮ ਜਿੱਤ ਗਈ ਆ ਤੇ ਰਿਜ਼ਲਟ ਸੁਣ ਲਿਓ, ਆਪਾਂ ਰਿਜ਼ਲਟ ਤੁਹਾਨੂੰ ਸੁਣਾਉਂਦੇ ਆ ਗਰਾਊਂਡ ਦੇ ਵਿੱਚ ਕੀ ਰਿਜ਼ਲਟ ਰਿਹਾ ਪਹਿਲੇ ਮੈਚ ਦਾ।
ਕਹਿੰਦਾ ਵੀ ਚੱਕ ਸਿਕੰਦਰ ਵਾਲਾ ਗੁਲਜ਼ਾਰੀ ਸ਼ਾਹਕੋਟ ਦੀ ਟੀਮ ਦਾ ਵੱਡਾ ਹਿੱਸਾ ਹੈ ਤੇ ਥੋੜੀ ਉਹਦੇ ਸੱਟ ਲੱਗੀ ਆ, ਨਹੀਂ ਖੇਡ ਰਿਹਾ। ਬਾਬਾ ਨਾਨਕ ਮਿਹਰ ਕਰੇ ਵੀ ਸੱਟ ਤੋਂ ਠੀਕ ਹੋ ਕੇ ਜਲਦੀ ਇਹਨਾਂ ਮੈਦਾਨ।
ਕਬੱਡੀ ਪਾਉਣ ਦੇ ਵਾਸਤੇ ਆ ਜ਼ਿਲ੍ਹੇ ਬਠਿੰਡੇ ਨੂੰ ਬਿਲੋਂਗ ਕਰਦਾ ਹੈ। ਸੁੱਕੇ ਵੀਰੇ, ਕਰੀ ਗੱਭਰੂ ਦੀ ਗੱਲ। ਲਓ, ਜ਼ਿਲ੍ਹਾ ਬਠਿੰਡਾ ਕਹਿੰਦੇ ਮਸ਼ਹੂਰ ਹੈ, ਜਿੱਥੋਂ ਦੀਆਂ ਕਹਿੰਦੇ ਆਓ ਝੀਲਾਂ ਮਸ਼ਹੂਰ ਹੈ ਤੇ ਪੁਆਇੰਟ ਕਹਿੰਦੇ ਇਸ ਸਮੇਂ ਧਾਵੀ ਰੇਸੇ ਜੁੜਦਾ ਹੋਇਆ ਕਿ ਰੇਡਰਾਂ ਦੇ ਵਿੱਚ ਖੌਫ ਬੜਾ ਏ ਬਾਪੂ ਚੰਨਣ ਸਿੰਘ ਦੇ ਪੋਤੇ ਦਾ। ਅੱਜ ਕੱਲ ਚੱਲਦਾ ਦੌਰ ਮਾਲਿਆ ਆਓ ਘਾਂਗੇ ਵਾਲੇ ਝੋਟੇ ਦਾ। ਅੱਜ ਕੱਲ ਚੱਲਦਾ ਹੀ ਦੌਰ ਮਾਲਿਆ ਘਾਂਗੇ ਵਾਲੇ ਝੋਟੇ ਦਾ। ਉਹ ਘਾਂਗੇ ਵਾਲੇ ਦੀ ਖੇਡ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਤਾੜੀਆਂ ਮਾਰੋ, ਕੀ ਖਿਆਲ ਆ?
ਸੋਨੀ ਭਾਜੀ।
ਆਓ ਸਿਰੇ ਦੀ ਟੱਕਰ ਮਾਝਾ ਦਾ ਚੱਠਿਆ ਕੈਰੋਂ ਦੀ ਧਰਤੀ ਤੇ ਕੈਰੋਂ ਵਾਲੇ ਜਦੋਂ ਵੀ ਕਰਦੇ ਕੁਝ ਵੱਖਰਾ ਹੀ ਕਰਦੇ ਆ। ਜਦੋਂ ਵੀ ਕਰਦੇ ਕੁਝ ਕੈਰੋਂ ਵਾਲੇ ਵੱਖਰਾ ਹੀ ਕਰਦੇ ਆ। ਇਹਦੇ ਵਿੱਚੋਂ ਕਿਹੜੀ ਟੀਮ ਜੇਤੂ ਰਹੀ ਆ ਦੱਸੀਏ ਬਾਈ, ਕਿਹੜੀ ਟੀਮ ਦੇ ਕਿੰਨੇ ਪੁਆਇੰਟ ਆ ਤੇ ਕਿਹੜੀ ਟੀਮ ਫਾਈਨਲ ਖੇਡੂ ਢਾਈ ਲੱਖ ਵਾਸਤੇ ਤੇ ਕਿਹੜੀ ਟੀਮ ਮਾਰੂ ਸਲਫ ਪਾਰਟੀਸਪੇਟ। ਚੜ੍ਹਦੀ ਕਲਾ ਨੱਚੀ ਟੀਮ ਦਾ ਮਨ ਦੇ ਵਿੱਚ ਸੁਪਨਾ ਸੀ, ਉਹ ਵੀ ਬਣ ਗਈ ਆ। ਜਿੱਦਾਂ ਤੂੰ ਵਾਹਿਗੁਰੂ ਨੂੰ ਯਾਦ ਰੱਖਦਾ ਦੀਪ, ਜੀਪਾਂ ਦੀ ਤਾਂ ਘਰੇ ਮੰਡੀ ਲੱਗ ਜਾਣੀ ਹੈ ਚੰਦਰਿਆ। ਜੀਪਾਂ ਦਾ ਤੈਨੂੰ ਵੰਡਣੀਆਂ ਪੈਣੀਆਂ ਅੱਗੇ, ਜੀਪਾਂ ਦਾ ਅੱਗੇ ਵੰਡਣੀਆਂ ਪੈਣੀਆਂ। ਘਰਦਿਆਂ ਵੀ ਕਹਿ ਦੇਣਾ ਵੀ ਹੋਰ ਵੀ ਕੁਝ ਖਿਲਾਰਨਾ।
Pannu, Ramana Jalal, Kala Bagriya, Jagtar Kutwara, Lovepreet Pannu U S A, Tinda Bopara U K, Satta Tali U K, Mesha Kundar Mika, Joka brother U K, Metro Punjabi Sports Club Toronto, Pamma Malupur U K, Karandeep Sangha, Balwinder Dule U K, Lali Belgium, Balhar Belgium, Deepu Mansurwal, Harjeet Joshar U K, Deepa Sahota brother U K, Pala Kalera, ਯੂਕੇ ਕਾਲਾ ਹਾਰਟ ਆਫ ਯੂਕੇ ਰਣਵੀਰ ਸਹੋਤਾ, ਸੁੱਖਾ ਸ਼ੇਰਗਿੱਲ ਧਣੀ ਪਿੰਡ, ਨਾਲ ਹੱਕ ਕਲੈਕਸ਼ਨ ਸ਼ਾਹਕੋਟ ਹੁੰਦਲ ਢੱਡੇ ਵਾਲੇ ਸਾਡੇ ਵੀਰ ਔਰ ਉੱਥੇ ਸਵਰਗਵਾਸੀ ਸੰਦੀਪ ਨੰਗਲ।
ਕਿਉਂ ਬੋਲਿਆ ਗੱਲ? ਹਾਂ ਠੀਕ ਆ, ਬਾਈ ਦਾ favourite ਜਾਫੀ ਆ Ghoda Doda.
ਪਰ ਹੁਣ ਵੇਖਾਂਗੇ ਚਾਰ ਜਾਫੀ ਚੋਟੀ ਦੇ ਨੇ ਮੇਰੇ ਮਿੱਤਰੋ। ਇੱਕ ਪਾਸੇ ਯੋਧਾ ਸੰਗੋਜਲੇ ਵਾਲਾ, ਦੂਸਰੇ ਪਾਸੇ ਹੈਰੀ ਧੁਲੇਤੇ ਵਾਲਾ। ਰੇਡ ਪਾਉਣ ਦੇ ਵਾਸਤੇ ਵਧਿਆ ਹੋਇਆ ਮੇਰੇ ਮਿੱਤਰੋ ਰੁਪਿੰਦਰ ਦੋਦੇ ਦੀ ਧਰਤੀ ਦਾ ਟੌਪ ਦਾ ਖਿਡਾਰੀ ਹੈ, ਜ਼ਿਲ੍ਹੇ ਮੁਕਤਸਰ ਨੂੰ ਬਿਲੋਂਗ ਕਰਦਾ ਹੈ। ਬਾਏ ਬਾਏ ਕਰਦਾ ਜਾਂਦਾ, ਉੱਡੂ ਉੱਡੂ ਕਰਦਾ ਜਾਂਦਾ।
ਹਾਂਜੀ ਮਿੱਤਰੋ, ਹੁਣ ਆਪਣੀ ਸ਼ਾਹਕੋਟ ਟੀਮ ਪੁੱਜ ਗਈ ਆ ਫਾਈਨਲ ਵਿੱਚ। ਆਪਾਂ ਤੁਹਾਡੇ ਨਾਲ ਫਾਈਨਲ ਵਿੱਚ ਦਿਖਾਵਾਂਗੇ ਤੁਹਾਨੂੰ ਮੈਚ, ਥੋੜੀਆਂ ਮੇਨ ਮੇਨ ਕਬੱਡੀਆਂ ਤੇ ਕੌਣ ਰਿਹਾ ਬੈਸਟ, ਤੁਹਾਨੂੰ ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ ਵਲੌਗ ਦੇ ਲਾਸਟ ਵਿੱਚ। ਤੇ ਬੈਸਟਾਂ ਤੋਂ ਬਾਅਦ, ਫਾਈਨਲ ਮੈਚ ਤੋਂ ਬਾਅਦ ਆਪਾਂ ਵਲੌਗ ਦੀ ਕਰਾਂਗੇ ਇੱਥੇ ਹੀ ਸਮਾਪਤੀ। ਤੇ ਹੁਣ ਆਪਣਾ ਸ਼ਾਹਕੋਟ ਦੀ ਟੀਮ ਦਾ ਫਾਈਨਲ ਮੈਚ ਹੈਗਾ ਗੁਰਦਾਸਪੁਰ ਲਾਇਨਜ਼ ਨਾਲ, ਦੀਪ ਦਬੁਰਜੀ ਉਹਨਾਂ ਦੀ ਟੀਮ ਨਾਲ, ਗਗਨ ਸੂਰੇ ਵਾਲੇ ਉਹਨਾਂ ਨਾਲ। ਬਹੁਤ ਵਧੀਆ ਮੈਚ ਲੱਗਣਾ। ਚੱਲ ਚੱਲ, ਕਰੋ ਕਰੋ ਕੁਸ਼ਤੀ। ਭਲਵਾਨਾਂ 'ਚ ਕੁਸ਼ਤੀ ਹੋ ਗਈ, ਵੇਖੋ। ਓਵੇ ਓਵੇ ਓਵੇ, ਇੱਕੋ ਹੀ ਭਲਵਾਨ, ਦੋਵੇਂ ਝੋਟੇ ਭਿੜ ਪਏ, ਭਿੜ ਪਏ ਝੋਟੇ। ਝੋਟੇ ਵੀ ਬਰਾਬਰ ਦੇ ਹੀ ਆ ਦੋਵੇਂ। ਮੈਚ ਬੁਲਾ ਦਈਏ। ਫਾਈਨਲ ਮੈਚ ਤੋਂ ਬਾਅਦ ਕੁਸ਼ਤੀ ਆ। ਕਿਵੇਂ ਆ ਬ్రో, ਮੈਚ ਕਿਹਦੇ ਨਾਲ ਆ? ਗੁਰਦਾਸਪੁਰ ਲਾਇਨਜ਼ ਨਾਲ।
ਅਮਨਦੀਪ ਲਖਵਿੰਦਰ ਸਿੰਘ ਮਹਿਲਾ ਵਾਲੇ, ਬਹੁਤ ਬਹੁਤ ਧੰਨਵਾਦ।
ਸਬਸਕ੍ਰਾਈਬ
ਹਾਂ, ਜਿਹੜਾ ਇਹਨੇ ਕਿਹਾ ਮੁੰਡੇ ਨੇ ਉਹ ਕਰ ਲਓ।
ਚੈਨਲ ਨੂੰ ਸਬਸਕ੍ਰਾਈਬ। ਕੋਚ ਕੋਚ ਮੈਚ ਕਿਹਦੇ ਨਾਲ ਆ ਫਾਈਨਲ? ਹਾਂ, ਸੈੱਟ ਆ ਗੁਰਦਾਸਪੁਰ ਲਾਇਨਜ਼ ਨਾਲ। ਟੀਮ ਰੈਡੀ ਆ?
ਪੂਰੀ ਪੂਰੀ।
ਓਕੇ।
ਸੁਖਵਿੰਦਰ ਸਿੰਘ ਜੀ ਛੀਨਾ ਕੈਰੋਂ ਜਸ਼ਨ ਕੈਨੇਡਾ, ਉਧਰ ਕਰੀਏ ਕੋਈ ਗਰਾਊਂਡ ਦੀ ਗੱਲ।
ਹਾਂਜੀ, ਉਧਰ ਜਿਹੜੇ ਜਿਹੜੇ ਵਾਰਡ ਦੇ ਸਤਿਕਾਰਯੋਗ ਸ਼ਖਸੀਅਤਾਂ ਦੇ ਨਾਲ ਸਟੇਜ ਤੋਂ ਅਨਾਉਂਸ ਕੀਤੇ ਜਾ ਰਹੇ ਨੇ, ਵੀਰਾਂ ਨੂੰ ਬੇਨਤੀ ਪੂਰੇ ਮਾਣ ਨੂੰ ਪ੍ਰਾਪਤ ਕਰ ਲਿਓ। ਸਾਡੇ ਮੁਕਾਬਲੇ ਦੇ ਵਿੱਚ ਟੀਮਾਂ ਨੂੰ ਬੇਨਤੀ ਆਈ ਹੈ, ਤਿਆਰੀ ਕਰਕੇ ਜਲਦੀ ਦੇ ਨਾਲ ਆਓ। ਕਬੱਡੀ ਪਾਉਣ ਲਈ ਸਾਹਮਣੇ ਪਾਸੇ ਨੌਜਵਾਨ ਮੁਟਿਆਰ।
ਜਗਰਾਲ ਵਾਲਾ ਫਿੱਟ ਆ।
ਝੂਮ ਝੂਮ ਤੁਰਦਾ ਇਹਨਾਂ ਦਿਲ ਤੇ ਪੈਰ ਰੱਖ ਕੇ ਲੰਘਣਾ ਅੱਜ ਕਹਿੰਦਾ।
ਹਾਂ, ਐਂ ਤੁਰੂਗਾ ਬਾਈ ਉਹਦਾ।
ਸਾਰਿਆਂ ਦੇ ਕਹਿੰਦਾ ਜਿਹੜਾ ਥੱਲੇ ਵੜੂ ਦੀ ਭੈਣ ਨੂੰ।
ਫਾਈਨਲ ਇੱਕ ਪਾਸੇ ਸ਼ਾਹਕੋਟ ਸੰਦੀਪ ਸੰਧੂ ਮੈਂਬਰ ਕਬੱਡੀ ਕਲੱਬ ਤੇ ਦੂਸਰੇ ਬੰਨੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਗੁਰਦਾਸਪੁਰ ਲਾਈਨ ਦੀ ਟੀਮ ਦਾ। ਵੇਖ ਕੇ ਜਾਇਓ ਭਰਾ ਬਣ ਕੇ, ਅੱਜ ਦੇ ਕਬੱਡੀ ਕੱਪ ਦਾ ਨਿਚੋੜ ਜਿਹੜਾ ਖੇਡ ਮੈਦਾਨ ਵਿੱਚ ਖੇਡਿਆ ਜਾਵੇਗਾ।
ਹੈ ਚੰਦਰ ਹੌਂਕਾਂਗ ਤੇ ਹਨੀ ਹਾਂਗਕਾਂਗ।
ਉਧਰ ਸੰਤ ਬਾਬਾ ਹਜ਼ਾਰਾ ਸਿੰਘ ਜੀ, ਉਹਨਾਂ ਦੀ ਸਾਰੀ ਟੀਮ ਦੇ ਵੱਲੋਂ ਸਤਿਕਾਰ ਹੈ। ਗੁਰਵਿੰਦਰ ਕਾਂਗਾ, ਦੀਪ ਜੀ ਕਹਿੰਦੇ ਵੀ ਸਾਰੇ ਭਰਾਵਾਂ ਦਾ ਸਤਿਕਾਰ ਕਰਦੇ ਹੋ। ਇਧਰ ਸਿੰਘਪੁਰੀ ਰਾਣੇ ਦਾ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਜਰਨੈਲ ਸਿੰਘ ਜੀ ਕੋਹਲੀ, ਸਾਡੇ ਕਰਮਨ ਸਿੱਧੂ ਤੇ ਜਰਮਨ ਸਿੱਧੂ।
ਆਓ ਕਹਿੰਦਾ ਪਹਿਲੀ ਕਬੱਡੀ ਰੁਪਿੰਦਰ ਦੀ ਪੈ ਗਈ ਮੇਰੇ ਮਿੱਤਰੋ। ਇਹ ਅੱਜ ਦੇ ਦਿਨ ਦਾ ਕਹਿੰਦੇ ਫਾਈਨਲ ਹੈ। ਕੈਰੋਂ ਦੀ ਭਰਤੀ ਐਮਐਲਕੇ ਦਾ ਮੇਲਾ, ਮੇਜਰ ਲੀਗ ਕਬੱਡੀ ਫੈਡਰੇਸ਼ਨ, ਉਹ ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ। ਆਹ ਕਹਿੰਦੇ ਗੁਰਵਿੰਦਰ ਘਾਗੇ ਦੀ ਧਰਤੀ ਦਾ ਮੇਰੇ ਮਿੱਤਰੋ, ਉਹ ਟਰਾਈ ਕਰਦਾ ਲੱਗਦਾ ਜ਼ੋਰ। ਉਹ ਕੈਰੋਂ ਦਾ ਮੇਲਾ ਬੂਟੇ ਬਾਈ ਓਏ,
ਓਏ ਕੈਰੋਂ ਦਾ ਮੇਲਾ ਅਸ਼ਕੇ ਅਸ਼ਕੇ ਕਰਦਾ, ਕੈਰੋਂ ਦਾ ਮੇਲਾ ਅਸ਼ਕੇ ਅਸ਼ਕੇ। ਅੱਜ ਬਿੱਲੇ ਗਿੱਲ ਦੀਨੇ ਵਾਲੀ ਨੇ ਪੰਜਾਹ ਹਜ਼ਾਰ ਉਹ ਉਨਾਹਠ ਗਿਆਰਾਂ ਤੇ ਰੁਪਿੰਦਰ। ਉਧਰ ਚੰਦਨ ਹਨੀ ਸਾਡਾ ਭਰਾ
ਦਾ ਮੇਲਾ ਜੱਸਾ ਅਮਰੀਕਾ ਤੋਂ ਸੱਦੇ ਦਿੱਤਾ। ਕਹਿੰਦਾ ਇੱਕ ਵਾਰੀ ਠੋਕ ਕੇ ਕਹਦੇ ਤੇ ਮੇਜਰ ਲੀਗ ਹਰ ਤੋਂ ਰਤਨ ਖੇਡੂ, ਮੇਜਰ ਲੀਗ ਹਰ ਤੋਂ ਰਤਨ ਬਾਰਾਂ ਫਰਵਰੀ।
ਬਾਰਾਂ ਬਾਰਾਂ ਫਰਵਰੀ ਨੂੰ ਖੇਡੂ ਮੇਰੇ ਮਿੱਤਰੋ, ਬਾਰਾਂ ਫਰਵਰੀ ਨੂੰ। ਇਧਰਲੇ ਬੰਨੇ ਕਹਿੰਦੇ ਗੱਭਰੂ, ਇਹ ਆ ਕਹਿੰਦੇ ਦੋਦੇ ਵਾਲਾ ਰੁਪਿੰਦਰ, ਮੇਲਾ ਸਿਰੇ ਦਾ ਚੱਲਦਾ। ਉਧਰ ਕਹਿੰਦੇ ਬਾਈ ਕਮਲ ਸਰਪੰਚ ਕਹਿੰਦਾ ਬਿੱਲੀ ਦੇ ਜੱਫਿਆਂ ਦਾ ਵੀ ਪੰਜ ਹਜ਼ਾਰ ਲਾ ਦਿਓ ਅਜੇ ਭਰਾ ਸਾਡਾ। ਤੇ ਪਵਨ ਉਧਰ ਗਿਆਰਾਂ ਹਜ਼ਾਰ ਕਰਤਾ ਸਾਡਾ ਵੀ ਕੋਹਲੀ ਦੇ ਪੁੱਤਾਂ ਨੇ ਥੱਪਿਆ ਹੋਇਆ ਆ ਤਿੰਨਾਂ ਜੱਫਿਆਂ ਦਾ ਇੱਕੀ ਹਜ਼ਾਰ ਢਾਂਗੇ ਵਾਲੇ ਗੁਰਵਿੰਦਰ ਦੇ ਜੱਫਿਆਂ ਦਾ ਮੇਰੇ ਮਿੱਤਰੋ। ਇਧਰ ਰਸ਼ੀਦ ਵਾਲਾ ਰੁਪਿੰਦਰ, ਅੱਜ ਦੇ ਮੇਲੇ ਤੇ ਕਹਿੰਦੇ ਵੱਡੇ ਮਾਨ ਸਨਮਾਨ ਹੋਣੇ ਆ। ਅਮਰੀਕ ਕਬੱਡੀ ਪੈ ਗਈ ਸੋਹਣਿਆ। ਅਮਰੀਕ ਕਰੀਏ ਗੱਲ।
ਆਹ ਰੁਪਿੰਦਰ ਦੀ ਰੇਡ ਪੈ ਰਹੀ ਹੈ। ਗੁਰਦਾਸਪੁਰ ਦੇ ਸਾਰੇ ਪ੍ਰਮੋਟਰ ਕਹਿੰਦੇ ਵੀ ਜਿਹੜੇ ਵੀ ਮੇਲੇ ਤੇ ਤੇਜੀ ਕੈੜ ਆਖੇਗਾ, ਉਹ ਤੇਜੀ ਨੂੰ ਤੁੱਕ ਤੁੱਕ ਦਿੱਤਾ ਜਾਵੇਗਾ। ਆਹ ਤੇਜੀ ਕੈੜ ਨੂੰ ਬੁਲਟ ਮੋਟਰਸਾਈਕਲ ਦਿੱਤਾ ਜਾਵੇਗਾ। ਗੁਰਦਾਸਪੁਰ ਦੇ ਸਾਰੇ ਪ੍ਰਮੋਟਰ ਝਾਗੇ ਵਾਲੇ ਨੇ ਕੀ ਦਾ ਕੀ ਬਣਾਤਾ। ਰੁਪਿੰਦਰ ਕਹਿੰਦਾ ਨੰਬਰ ਤੇ ਸਾਡਾ, ਨੰਬਰ ਤੇ ਸਾਡਾ ਹੈ। ਉੱਪਰ ਕਹਿੰਦੇ ਲਾਲ ਜੌਰ ਉਹ ਟਾਹਲੀਆਂ ਦੇ ਪੱਪ ਝਾੜਦਾ।
ਆਓ ਟਾਹਲੀਆਂ ਦੇ ਪੱਟ ਝਾੜਦਾ। ਗਿਆਰਾਂ ਫਰਵਰੀ ਕਹਿੰਦੇ ਆਜੋ ਬਾਗੜੀਆਂ ਦੇ ਵਿੱਚ ਮੇਰੇ ਮਿੱਤਰੋ। ਆਓ ਕਹਿੰਦੇ ਟਰੈਕਟਰ ਹਾਲੈਂਡ ਦਿੱਤੇ ਜਾਣੇ ਆ। ਕਾਲਾ ਬਾਗੜੀਆਂ ਦਾ ਭਰਾ ਦੇ ਦੇ ਰਿਹਾ। ਮੇਲਾ ਵੱਡਾ ਚੱਲਦਾ। ਉਹ ਜੱਫਾ ਕਹਿੰਦੇ ਇਕਵੰਜਾ ਹਜ਼ਾਰ ਦਾ ਲੱਗਣਾ। ਅੱਜ ਬਿੱਲੇ ਗਿੱਲ ਦੀਨੇ ਵਾਲੀ ਨੇ ਪੰਜ ਲੱਖ ਦਿੱਤਾ। ਇਹ ਆ ਬੱਲੇ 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 ਬੱਲੇ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਆ ਆ ਆ ਓਏ ਭੰਗੜੇ ਪੈ ਗਏ।
ਕਿੰਨੇ ਯਾਰ ਇੱਧਰ ਨੂੰ ਆਏ ਯਾਰ, ਪਲੀਜ਼ ਭਾਜੀ ਕਿਰਪਾ ਕਰਕੇ। ਉਧਰ ਸੁਖਰਾਜ ਅਠਵਾਲ ਜੀ ਅੱਗੇ ਆਪਣਾ ਮਾਨ ਸਨਮਾਨ ਲੈ ਲੈਣਾ। ਥੋੜਾ ਪਾਸੇ ਨੂੰ ਰਹੋ ਬਾਬਾ ਜੀ। ਬਾਬੇ ਕਿੰਨੇ ਨੇ ਪਾਣੀ ਵਾਲੇ, ਉਹ ਵੀ ਦੱਸ ਦਿਓ ਇਸ਼ਾਰਾ ਕਰਕੇ, ਦੋ ਕਿ ਤਿੰਨ ਹੈ। ਰਿਸ਼ਪਾਨ ਬਾਬਾ ਹਜ਼ਾਰਾ ਸਿੰਘ ਦੀ ਕਬੱਡੀ ਕਲੱਬ ਦੇ ਚੌਂਤੀ ਨੰਬਰ ਤੇ ਧੰਨ ਧੰਨ ਬਾਬਾ ਸੰਚੈਨ ਦਾਸ ਕਬੱਡੀ ਕਲੱਬ ਸੰਦੀਪ ਸੰਧੂ ਨੰਗਲਮੀਆਂ ਸ਼ਾਹਕੋਟ ਦੀ ਟੀਮ ਦੇ ਨੰਬਰ ਨੇ ਸਾਢੇ ਉਨਤਾਲੀ, ਸਾਢੇ ਉਨਤਾਲੀ। ਬੈਸਟ ਰੇਡਰ ਜਾਫੀ ਦਸੀਏ ਬਿੱਲੇ ਗਾਲਬ ਜੀ, ਤੁਹਾਡੇ ਸਾਰੇ ਭਰਾਵਾਂ ਦਾ ਧੰਨਵਾਦ ਹੈ। ਇੰਦਰਪਾਲ ਜੀ ਸਤਿਕਾਰ ਕਰਦੇ ਆ ਔਰ ਜਥੇਦਾਰ ਹਾਕਮ ਸਿੰਘ ਜੀ ਟੋਨਾ ਬਾਰੇਵਾਲ, ਨੰਨੀ ਗੋਪਾਲਪੁਰ ਵੱਡਾ ਭਰਾ ਸਾਡਾ, ਤੇ ਨਾਲ ਟੋਨੀ ਸੰਧੂ ਜੀ ਦਾ ਵਿਸ਼ੇਸ਼ ਤੌਰ ਤੇ ਸਤਿਕਾਰ, ਸਮੁੱਚੀ ਸਾਰੀ ਮੇਜਰ ਲੀਗ ਫੈਡਰੇਸ਼ਨ ਦਾ, ਖਿਡਾਰੀਆਂ ਦਾ, ਪ੍ਰਮੋਟਰਾਂ ਦਾ, ਕੋਚ ਸਾਹਿਬਾਨਾਂ ਦਾ, ਰੈਫਰੀਆਂ ਦਾ ਵੱਡੇ ਪੱਧਰ ਤੇ ਬਹੁਤ ਬਹੁਤ ਧੰਨਵਾਦ।
ਵਧਾਈਆਂ।
ਕੁੱਲ ਮਿਲਾ ਕੇ ਬੂਟਾ ਜੀ ਮੇਲਾ।
ਹਾਂਜੀ, ਕਿੱਦਾਂ ਦਾ ਲੱਗਾ ਵਲੌਗ ਸਾਰੇ ਵੀਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਤੋਂ ਆਪਾਂ ਇਦੋਂ ਵੀ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ। ਸਾਰੇ ਵੀਰ ਦੋਦੇ ਦੀ ਟੀਮ ਦੇ ਵਲੌਗ ਦੇਖਣ ਲਈ ਆਪਣੇ ਚੈਨਲ ਘੋੜੇ ਦੋਦੇ ਨੂੰ ਜਰੂਰ ਸਬਸਕ੍ਰਾਈਬ।